ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਮਿੱਤਰੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਘਰ ਪਰਿਵਾਰ ਵਧੀਆ ਵੀਰਾਂ ਦੇ? ਲਓ ਜੀ ਬਾਈ ਜੀ, 1000 ਵਾਲੇ ਕਬੂਤਰ ਬਾਈ, ਕਰੋ ਚੈੱਕ। ਆਹ ਤਾਂ ਮਦੀਨਾ ਬਾਈ, ਜਿਹਦੇ ਪੋਟੇ ਤੇ ਉਹ ਦੀਂਹਦਾ ਕਲਰ ਜਿਹਾ ਕਲਫ ਹੋਈ ਸੀ। ਇਹਦਾ ਕਾਲਾ ਘੰਡ, ਕਾਲੀ ਟੋਰੀ ਤੇ ਗੁਲਾਬੀ ਕੱਛਾਂ ਸੀ। ਇਹ ਯਾਤਰੀ ਉੱਡੀ 5:30 ਵਜੇ ਬਹਿ ਗਈ ਸੀ ਬਾਈ। ਇਹ ਕੋਈ ਬਸ ਹੋ ਗਿਆ ਕੋਈ ਗੱਲਬਾਤ, 5:30 ਵਜੇ ਬਹਿ ਗਈ ਸੀ। ਥੋੜ੍ਹਾ ਜਿਹਾ ਸਮਾਈ ਦੇ ਵਿੱਚ ਇੱਧਰ ਉੱਧਰ ਹੋ ਗਿਆ। ਉੱਡੀ ਬਹੁਤ ਬਾਈ, ਉਸੇ ਜਿੱਥੋਂ ਛੱਡੀ ਸੀ ਉਸੇ ਜਗ੍ਹਾ ਤੇ ਬੈਠੀ ਹੈ। ਇਹ ਮਦੀਨਾ, ਮੈਂ ਤੁਹਾਨੂੰ ਫੜ ਕੇ ਸ਼ੌਂਕ ਕਰਵਾਉਣਾ ਇਹਦਾ। ਲਓ ਜੀ, ਕਰੋ ਚੈੱਕ ਬਾਈ। ਠੀਕ ਹੈ ਜੀ, ਵਾਈਟ ਅੱਖਾਂ ਇਹਦੀਆਂ। 5:30 ਵਜੇ ਬਹਿ ਗਈ ਸੀ ਬਾਈ, 7 ਵਜੇ ਬਾਜੀ ਹੋ ਗਈ ਸੀ। ਆਹ ਨਾਰਾ ਬਾਈ। ਠੀਕ ਹੈ ਜੀ, 1000 ਵਾਲਿਆਂ ਚੋਂ ਬਾਈ ਇਹ। ਤੇ ਨਵੇਂ ਵੀਰ ਵੀਡੀਓ ਦੇਖ ਰਹੇ ਨਾ, ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਮੇਰਾ ਵੀਰ। ਤੇ ਬਹੁਤ ਬੰਦੇ ਕਰ ਰਹੇ ਨੇਗੇ ਜਿਹੜੇ ਨਵੇਂ ਵੀਰ ਆ ਨਾਲ ਦੀ ਨਾਲ, ਬਹੁਤ ਵਧੀਆ, thank you, ਧੰਨਵਾਦ ਉਹਨਾਂ ਵੀਰਾਂ ਦਾ। ਹੌਸਲਾ ਬਹੁਤ ਹੁੰਦਾ ਵੀਰ ਜਦੋਂ ਸਾਥ ਦਿੰਦੇ ਆ। ਤੇ ਲਓ ਜੀ, ਬਾਕੀ ਕਿਵੇਂ ਲੱਗੇ ਜ਼ਰੂਰ ਦੱਸਿਓ ਮੇਰਾ ਭਰਾ, ਤੁਹਾਨੂੰ ਜਾਨਵਰ ਕਿਵੇਂ ਲੱਗੇ। ਠੀਕ ਹੈ ਜੀ, ਕਰੋ ਚੈੱਕ ਬਾਈ।